ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤ ਵੱਡਾ, ਅਤੁੱਲ ਨਾ ਤੁਲਿਆ ਜਾਏ। ਕੀਮਤ ਕਿਨੈ ਨਾ ਪਾਈਆ, ਕਿਤੈ ਨਾ ਲਾਇਆ ਜਾਏ ਲਿਆ ਜਾਏ। ਗੁਰ ਕੈ ਸ਼ਬਦ ਭੇਦਿਆ, ਇਨ ਬਿਧ ਵਸਿਆ ਮਨ ਆਏ। ਨਾਨਕ ਆਪ ਅਮੇਉ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਆਪੇ ਮਿਲਿਆ ਮਿਲ ਰਹਿਆ, ਆਪੇ ਮਿਲਿਆ ਆਏ। ਮਹੱਲਾ ਤੀਜਾ। ਏ ਮਨ ਇਹੋ ਧਨ ਨਾਮ ਹੈ, ਜਿਤ ਸਦਾ ਸਦਾ ਸੁਖ ਹੋਏ। ਤੋਟਾ ਮੂਲ ਨਾ ਆਵਈ, ਲਾਹਾ ਸਦ ਹੀ ਹੋਏ। ਖਾਧੈ ਖਰਚੀਐ ਤੋਟ ਨਾ ਖਾਧੈ ਖਰਚੈ ਤੋਟ ਨਾ ਆਵਈ, ਸਦਾ ਸਦਾ ਉਹ ਦੇ।
ਖਰਚੈ।
ਸਹਿਸਾ ਮੂਲ ਨਾ ਹੋਵਈ, ਹਾਣਤ ਕਦੇ ਨਾ ਹੋਏ। ਨਾਨਕ ਗੁਰਮੁਖ ਪਾਈਐ, ਤਾਂ ਕਉ ਨਦਰ ਕਰੇ।
ਜਾਂ ਕੋ
ਜਾ ਕੋ ਨਦਰ ਕਰੇ। ਪੌੜੀ। ਆਪੇ ਸਭ ਘਟ ਅੰਦਰੇ, ਆਪੇ ਹੀ ਬਾਹਰ। ਆਪੇ ਗੁਪਤ ਵਰਤਦਾ, ਆਪੇ ਹੀ ਜ਼ਾਹਰ। ਜੁਗ ਛੱਤੀ ਗੁਬਾਰ ਕਰ, ਵਰਤਿਆ ਸੁਨਾਹਰ। ਉਥੈ ਵੇਦ ਪੁਰਾਨ ਨਾ ਸਾਸਤਾ, ਆਪੇ ਹਰ ਨਰਹਰ। ਬੈਠਾ ਤਾੜੀ ਲਾਏ, ਆਪ ਸਭ ਦੂ ਹੀ ਬਾਹਰ। ਆਪਣੀ ਮਿੱਤ ਆਪ ਜਾਣਦਾ।
ਆਪੇ ਇਹ ਆਪ ਲਿਖਿਆ ਜੀ, ਆਪ।
ਆਪਣੀ ਮਿੱਤ ਆਪ ਜਾਣਦਾ, ਆਪੇ ਹੀ ਗੌਹਰ। ਸਲੋ
ਚਲੋ ਪੜੋ ਅੱਗੇ, ਇੱਕ ਹੋਰ ਪੜ੍ਹ ਦਿਓ।
ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੁਆ, ਮਰਦੋ ਮਰਦਾ ਜਾਏ। ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ, ਕੇ ਕਰੇਗੋ ਅੱਗੇ ਕਰੇਗ ਅੱਗੇ ਜਾਏ।
ਕਰੇਗ।
ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਨਾਨਕ ਏਥੈ ਕਮਾਵੈ ਸੋ ਮਿਲੈ, ਅੱਗੇ ਪਾਏ ਜਾਏ। ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਐ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ।
ਨਾਨਕ ਇਹੋ ਮਰਤਬਾ ਤਿਸਨੋ ਦੇ ਜਿਸਨੋ ਕਿਰਪਾ ਰਜਾਏ ਕਰੇ ਰਜਾਏ।
ਕਰੇ ਰਜਾਏ।
ਪੌੜੀ। ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ, ਆਪੇ ਰੂਪ ਦਿਖਾਲਦਾ ਆਪੇ ਲਾਏ ਧਿਆਨਾ। ਆਪੇ ਮੋਨੀ ਵਰਤਦਾ ਆਪੇ ਕਥੈ ਗਿਆਨਾ। ਕੌੜਾ ਕਿਸੈ ਨਾ ਲੱਗਈ ਸਭਨਾ ਹੀ ਭਾਨਾ। ਉਸਤਤ ਵਰਨ ਨਾ ਸਕੀਐ ਸਦ ਸਦ ਕੁਰਬਾਨਾ।
ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿਨਾ ਦਾ ਅਵਤਾਰ। ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ।
ਕੱਲੀ ਬੋਲਣਾ, ਕਲੀ ਨਹੀਂ ਕਹਿਣਾ, ਕੱਲੀ ਅੰਦਰ।
ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਪੁੱਤ ਜਿਨ੍ਹਾਂ ਦਾ ਅਵਤਾਰ।
ਜਿੰਨਾਂ ਦਾ ਅਵਤਾਰ।
ਜਿੰਨਾ।
ਜਿਨ ਜਿਨ੍ਹਾਂ ਦਾ ਅਵਤਾਰ।
ਜਿੰਨ, ਭੂਤ ਜਿੰਨ।
ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਮਹੱਲਾ ਪਹਿਲਾ। ਹਿੰਦੂ ਮੂਲੇ ਭੁੱਲੇ ਅਖੂਟੀ ਜਾਹੀ। ਨਾਰਦ ਕਹਿਆ ਸੇ ਪੂਜ ਕਰਾਹੀ। ਅੰਧੇ ਗੂੰਗੇ ਅੰਧ ਅੰਧਾਰ।
ਅੰਧੇ ਗੁੰਗੇ।
ਅੰਧੇ ਗੂੰਗੇ ਅੰਧ ਅਧਾਰ ਅੰਧਾਰ। ਪਾਖਰ ਲੇ ਪੂਜੈ ਮੁਗਧ ਗਵਾਰ। ਉਹ ਜਾ ਆਪ ਡੂਬੇ ਤੁਮ ਕਹਾਂ ਤਰਨਹਾਰ। ਪੌੜੀ। ਸਭ ਕੁ ਤੇਰੈ ਵਸ ਹੈ ਤੂੰ ਸਾਚਾ ਸਾਹੁ।
ਸੱਚਾ।
ਸੱਚਾ ਸਾਹੁ। ਭਗਤ ਰਤੇ ਰੰਗ ਏਕ ਕੈ ਪੂਰਾ ਵੇਸਾਹੁ। ਅੰਮ੍ਰਿਤ ਭੋਜਨ ਨਾਮ ਹਰ ਰਜ ਰਜ ਜਨ ਖਾਹੁ। ਸਭ ਪਦਾਰਥ ਪਾਇਨ ਸਿਮਰਨ ਸਭ ਪਦਾਰਥ ਪਾਇਨ ਸਿਮਰਨ ਸਚ ਲਾਹੁ।
ਪਾਈਅਨ।
ਸੰਤ ਪਿਆਰੇ ਪਾਰਬ੍ਰਹਮ ਨਾਨਕ ਹਰਿ ਅਗੰਮ ਅਗਾਹੁ। ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ ਸਭ ਕਿਛ ਹੁਕਮੇ ਜਾਏ। ਜੋ ਕੋ ਮੂਰਖ ਜੇ ਕੋ ਮੂਰਖ ਆਪਹਿ ਜਾਣੈ ਆਪਹੁ ਜਾਣੈ ਅੰਧਾ ਅੰਧ ਕਮਾਏ।
ਜੇ ਕੋ। ਆਪਹੁ ਜਾਣੈ।
ਨਾਨਕ ਹੁਕਮ ਕੋ ਗੁਰਮੁਖ ਬੂਝੈ ਜਿਸਨੋ ਕਿਰਪਾ ਕਰੇ ਰਜਾਏ। ਮਹੱਲਾ ਤੀਜਾ। ਸੋ ਜੋਗੀ ਜੁਗਤਿ ਸੋ ਪਾਏ ਜਿਸਨੋ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ ਭੇਖੀ ਜੋਗ ਨ ਹੋਏ। ਨਾਨਕ ਐਸਾ ਬਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਉਪਾਇਨ ਆਪੇ ਆਧਾਰ। ਆਪੇ ਸੁਖਮ ਭਾਲੀਐ ਆਪੇ ਆਪੇ ਸੂਖਮ ਭਾਲੀਐ ਆਪੇ ਪਾਸਾਰ।
ਸੂਖਮ।
ਆਪ ਏਕਾਤੀ ਹੋਇ ਰਹੈ ਆਪੇ ਵਡ ਪਰਵਾਰ। ਨਾਨਕ ਮੰਗੈ ਦਾਨ ਹਰਿ ਸੰਤਾ ਰੇ ਨਾਰ। ਹੋਰ ਦਾਤਾਰ ਨ ਸੂਝਈ ਤੂੰ
ਦਾਤਾ।
ਦਾਤਾ।
ਹੋਰ ਦਾਤਾਰ ਨ ਸੂਝਈ ਤੂੰ ਦੇ ਸੁਝਈ ਤੂੰ ਦੇਵਨਹਾਰ।
ਸੁਝਈ।
ਸੁਧ।
ਚਲ।
ਇੱਕ ਓੰਕਾਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਸ਼ੁਰੂ ਤਾਂ ਕਰ ਤੂੰ, ਮੈਂ ਨਹੀਂ ਚੱਕੀ ਜਾਣਾ, ਸ਼ੁਰੂ ਤਾਂ ਕਰ।
ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਅਮਲੀ ਅਮਲ ਨਾ ਅੰਬੜੈ, ਮੱਛੀ ਨੀਰ ਨਾ ਹੋਏ। ਜੋ ਰਤੇ ਜੋ ਰਤੇ ਸਹੈ ਆਪਣੈ, ਤਿਨ ਭਾਵੈ ਸਭ ਕੋਇ। ਹਉ ਵਾਰੀ ਵੰਝੈ ਹਉ ਵਾਰੀ ਵੰਝਾਂ
ਵੰਝਾਂ। ਖੰਨੀਐ।
ਖੰਨੀਐ ਵੰਝਾਂ ਤਉ ਸਾਹਿਬ ਕੇ ਨਾਵੈ। ਰਹਾਉ। ਸਾਹਿਬ ਸਾਹਿਬ ਸਫਲਿਓ ਰੂਖੜਾ, ਅੰਮ੍ਰਿਤ ਜਾ ਕਾ ਨਾਉ। ਨਿਜ ਜਿਨ ਪਾਇਆ ਜਿਨ ਪੀਆ ਤੇ ਤ੍ਰਿਪਤ ਤ੍ਰਿਪਤ ਭਏ, ਹਉ ਤਿਨ ਬਲਿਹਾਰੈ ਜਾਉ। ਮੈਂ ਕੀ ਨਦਰ ਨ ਆਵਈ, ਵਸਹਿ ਵਸਹਿ ਹੱਬੀਆਂ ਨਾਲ।
ਹੱਬੀਆਂ।
ਤਿੱਖਾ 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 ਤਿਹਾਇਆ ਕਿਉ ਲਹੈ, ਜਾਂ ਸਰ ਭੀਤਰ ਪਾਲ।
ਤਿੱਖਾ। ਤਿਹਾਇਆ।
ਨਾਨਕ ਤੇਰਾ ਬਾਣੀਆ, ਤੂੰ ਸਾਹਿਬ ਮੈਂ ਰਾਸ। ਮਨ ਤੇ ਮਨ ਤੇ ਧੋਖਾ ਤਾਂ ਲਹੈ, ਜੇ ਸਿਫਤ ਕਰੀ ਅਰਦਾਸ।
ਹੂੰ ਜਾਂ ਸਿਫਤ ਆ, ਤੇ ਨਹੀਂ।
ਮਨ ਤੇ ਧੋਖਾ ਤਾਂ ਲਹੈ, ਜਾਂ ਸਿਫਤ ਕਰੀ ਅਰਦਾਸ।
ਸ਼ਿਸ਼ਾ ਕਿਉਂ ਲਾ ਰਿਹਾ ਹੈਗਾ?
ਸਿਫਤ
ਸਿਫਤ।
ਜਾਂ ਸਿਫਤ ਕਰੀ ਅਰਦਾਸ। ਵਡਹੰਸ ਮਹੱਲਾ ਪਹਿਲਾ। ਔਗਣਵੰਤੀ
ਹੂੰ ਗੁਣਵੰਤੀ।
ਗੁਣਵੰਤੀ ਸਾਹੋ ਰਾਵਿਆ, ਨਿਰਗੁਣ ਕੂਕੇ ਕਾਏ।
ਰਾਵਿਆ।
ਜੇ ਗੁਣਵੰਤੀ ਥੀ ਰਹੈ, ਤਾਂ ਭੀ ਸਹੁ ਰਾਵਣ ਜਾਏ। ਮੇਰਾ ਕੰਤ ਮੇਰਾ ਕੰਤ ਰਸਾਲੂ ਕੀ ਧਨ ਰਵਿਆ ਅਵਰਾ ਰਾਵੇ ਜੀ।
ਹੂੰ ਅਵਰਾ।
ਰਹਾਉ। ਕਰਨੀ ਕਰਨੀ ਕਾਮਣ ਜੇ ਥੀਐ, ਜੇ ਮਨ
ਕਾਮਣ।
ਜੇ ਮਨ ਗਾਧਾ ਜੇ ਮਨ ਧਾਗਾ ਹੋਏ।
ਹੂੰ
ਮਾਣਕ ਮੂਲ ਮਾਣਕ ਮੁੱਲ ਨਾ ਪਾਈਐ।
ਮੁੱਲ ਨਾ ਪਾਈਐ।
ਹੈ ਬਾਬਾ, ਝੋਲੇ ਝੋਲੇ ਤਾਂ ਨਹੀਂ ਪੈਂਦੇ ਇਹਨੂੰ।
ਹੂੰ ਭੋਲਾ ਸਿੰਘ ਵਾਲੀ ਲਾਲਾ ਨਵੀਂ ਤੇ ਆਈ ਐਨਕ।
ਮਾਣਕ ਮੁੱਲ ਨਾ ਪਾਈਐ, ਲੀਜੈ ਚਿਤ ਪਰੋਏ।
ਕਿਉਂ ਜੀ?
ਰਾਹੋ ਦਸਾਈ ਨਾ ਜੁਲੈ ਨਾ ਜੁਲਾਂ।
ਜੁੱਲਾਂ
ਆਖਾਂ ਅੰਮੜੀਆ
ਅੰਮੜੀ ਆਸ।
ਆਖਾਂ ਅੰਮੜੀ ਆਸ।
ਆਖਾਂ
ਆਖਾਂ ਅੰਮੜੀ ਆਸ। ਤੈ ਤੈ ਸਹੈ ਨਾਲ ਅਕੂਣਾ ਅਕੂਣਾ ਕਿਉ ਥੀਵੈ
ਕੂਅਣਾ ਕਿਉਂ ਥੀਵੈ।
ਕਿਉ ਥੀਵੈ ਘਰ ਵਾਸ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਇ। ਤੈਸਹਿ ਲਗੀ ਜੇ ਰਹੈ ਭੀ ਸਾਹੋ ਵਾਰ ਰਾਵੈ ਸੋਇ।
ਚਲੋ ਜੀ।
ਬੜਹੰਸ ਮਹੱਲਾ ਪਹਿਲਾ ਘਰ ਦੂਜਾ। ਮੋਰੀ ਰੁਣਝੁਣ
ਜਗ੍ਹਾ ਜੀ ਬਾਹਲੀ ਘਟ ਗਈ ਬਹਿਣ ਨੂੰ ਯਾਰ, ਇਹ ਕੀ ਗੱਲ ਕਿ ਤੁਸੀਂ ਬਾਹਲੇ ਗਾਣ ਹੋ ਗਏ।
ਮੋਰੀ ਰੁਣਝੁਣ ਲਾਇਆ ਭੈਣੇ ਸਾਵਣ ਆਇਆ। ਤੇਰੇ ਮੁੰਦ ਕਟਾਰੇ ਜੇਵਡਾ ਜੇਵੜਾ ਤਿੰਨ ਲੋਭੀ ਲੋਭ ਲੁਭਾਇਆ।
ਬਸ ਬਸ ਚਲੋ। ਜੇ ਬੜਾ
ਤੇਰੇ ਦਰਸ਼ਨ ਬਿਟੋਂ ਖੰਨੀਐ ਬੰਝਾਂ, ਤੇਰੇ ਨਾਮ ਬਿਟੋਂ ਕੁਰਬਾਣੋ। ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਚੂੜਾ ਭੰਨ ਪਲੰਗ ਸਿਉ ਮੱਧੇ ਮੁੰਦੇ ਸਣ ਖਾਹੇ
ਮੁੰਦੇ ਹੂੰ ਬਾਹੀ
ਮੁੰਦੇ ਸਣ ਬਾਹੀ ਸਣ ਬਾਹਾ
ਪਹਿਲੀ ਪਹਿਲਾਂ ਬਾਹੀ ਫਿਰ ਬਾਹਾ। ਚਲੋ ਜੀ।
ਸਣ ਬਾਹਾ ਏਤੇ ਬੇਸ ਕਰੇਂਦੀਏ। ਮੁੰਦੇ ਸੌ ਰਾਤੋ ਅਵਰਾਹਾਂ। ਨਾ ਮਨਿਆਰ ਨਾ ਮਨਿਆਰ ਨਾ ਕੂੜਿਆਰ ਨਾ ਸੋ
ਹੂੰ ਕੁੜਿਆਰ ਕੁੜਿਆਰ ਤਾਂ ਹੈ ਨਹੀਂ ਜੀ।
ਨਾ ਮਨਿਆਰ ਨਾ ਚੂੜੀ ਚੂੜੀ ਚੂੜੀਆਰ।
ਨਾ ਮਣੀਆਰ ਨਾ ਚੂੜੀਆ।
ਆਰ ਤਾਂ ਹੈ ਨਹੀਂ।
ਚੂੜੀਆਂ।
ਚੂੜੀਆਂ।
ਨਾ
ਹਾਂ, ਉਹਦੀ ਗੱਲ ਕਰ ਰਹੇ ਆ।
ਨਾ ਮਨੀਆਰ ਨਾ ਚੂੜੀਆਂ ਚੂੜੀਆਂ।
ਚੂੜੀਆਂ ਨਹੀਂ ਕਹਿਣਾ, ਚੂੜੀਆਂ।
ਚੂੜੀਆਂ।
ਹਾਂ।
ਨਾ ਮਨੀਆਰ ਨਾ ਚੂੜੀਆਂ।
ਹਾਂ।
ਨਾ ਸੇ ਬੰਗੜੀਆਂ।
ਬੰਗੜੀਆਂ।
ਸੋ ਸਹਿ ਕੰਠ ਨਾ ਜੋ ਸਹਿ ਕੰਠ ਨਾ ਲੱਗੀਆਂ।
ਜੋ ਸੈ।
ਜਨਮ ਜਲਨ ਸੇ ਬਾਹੜੀਆਂ ਸਭ ਸਹੀਆਂ ਸੋ ਰਾਵ ਰਾਵਣ ਗਈਆਂ। ਹਉ ਦਾਦੀ ਦਾਦੀ ਕੈ ਦਰ ਜਾਵਾ। ਅਮਾਲੀ ਹਉ ਖਰੀ ਸੁਚੱਜੀ ਤੈਂ ਸਹਿ ਏਕ ਨ ਭਾਵਾ। ਮਾਠ ਮਾਠ ਗੁਦਾ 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 ਗੁੰਦਾਈ ਮਾਠ ਗੁੰਦਾਈ।
ਗੁੰਦਾਈ। ਹੂੰ, ਗੁੰਦਾਈ।
ਗੁੰਦਾਈ।
ਧੱਦਾ ਕਿਉਂ ਲਾ ਰਹੇ ਹੋ ਬਾਬੇ? ਗੁੰਦਾਈ।
ਮਾਠ ਗੁਦਾਈ।
ਪੋਲਾ ਬੋਲੋ ਨਾ, ਗੁੰਦਾਈ।
ਮਾਠ ਗੁਦਾਈ।
ਗੁੰਦਾਈ ਨਹੀਂ, ਗੁੰਦਾਈ।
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 ਹੂੰ, ਪੋਲਾ ਬੋਲੋ, ਦੱਦਾ ਪੋਲਾ, ਦੱਦਾ ਬੋਲੋ, ਇਹ ਧੱਦਾ ਨਹੀਂ ਬੋਲੋ।
ਗੁੰਦਣੀ ਨਹੀਂ ਹੁੰਦੀ, ਗੁੰਦਾਈ।
ਗੁੰਦਾਈ।
ਮਾਠ ਗੁੰਦਾਈ।
ਹਾਂ।
ਜਿਵੇਂ ਰਜਾਈਆਂ ਗੁੰਨਦੇ ਹੁੰਦੇ ਆ।
ਪੱਟੀਆਂ ਭਰੀਐ ਮਾਘ ਸੰਧੂਰੇ।
ਸੰਧੂਰੇ।
ਅੱਗੇ ਗਈ ਨਾ ਮੰਨਿਆ।
ਮੰਨੀਆਂ।
ਮੰਨੀਆਂ ਮੰਨੀਆਂ ਮਰੋ ਮਰੋ ਬੇਸੂਰ ਵਿਸੂਰੇ। ਮੈਂ ਰੋਵੰਦੀ ਸਭ ਜਗ ਰੁੰਨਾ ਰੁੰਨੜੇ ਬਣਹੁ ਪਖੇਰੂ।
ਪੰਖੇਰੂ।
ਪੰਖੇਰੂ। ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ। ਜਿਨ ਹਉ ਪਿਰਹੁ ਵਿਛੋੜੀ। ਸੁਪਨੇ ਆਇਆ ਸੁਪਨੇ ਆਇਆ ਭੀ ਗਿਆ।
ਗਿਆ।
ਗਿਆ। ਮੈਂ ਜਲ ਭਰਿਆ ਰੋਏ।
ਸ਼ਬਦ ਬਾਹਲਾ ਵੱਡਾ ਹੋ ਗਿਆ ਕਿ ਬਾਬੇ ਹੌਲੀ ਪੜਦਾ?
ਆਏ ਨਾ ਸਕਾਂ ਤੁਝ ਕੰਨ ਪਿਆਰੇ ਭੇ।
ਐਂ ਲੱਗਦਾ ਮੈਂ ਦੂਜਾ ਸ਼ਬਦ ਪੜ੍ਹੀ।
ਭੇਜ ਨਾ ਸਕਾਂ ਕੋਏ। ਆਓ ਆਓ ਸੁਹਾਗੀ ਨੀਂਦੜੀਏ ਮਤ ਸੋ ਦੇਖਾਂ ਸੋਏ। ਤੈਂ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ।
ਹੂੰ।
ਸੀਸ ਵੱਢੇ ਕਰ ਵੈਸਣ ਦੀਜੈ ਬਿਨ ਸਿਰ ਸੇਵ ਕਰੀਜੈ।
ਵੈਸ।
ਜੀਅੜਾ ਨਾ ਦੀਜੈ ਜਾਂ ਸੋ ਭਇਆ ਬਿਡਾਣਾ। ਵਡਹੰਸ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ, ਬਿਰਲਾ ਬੂਝੈ ਕੋਏ। ਜਪ ਮਨ ਮੇਰੇ ਤੂੰ ਏਕੋ ਨਾਮ, ਸਤਿਗੁਰ ਦੀਆ ਮੋਕੋ ਏਹੋ ਨਿਧਾਨ। ਰਹਾਉ। ਸਿੱਧਾਂ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ। ਮਨ ਕੀ ਮੈਲ ਨ ਉਤਰੈ, ਹਉਮੈ ਮੈਲ ਨਾ ਜਾਏ। ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਬਿਨ ਸਤਿਗੁਰ ਕੀ ਸਰਨਾਏ। ਸਤਿਗੁਰ ਮਿਲਿਐ ਉਲਟੀ ਭਈ, ਕਹਿਣਾ ਕਿਛੂ ਨਾ ਕਹਿਣਾ ਕਿਛੂ ਨਾ ਜਾਏ।
ਕੀਰਤੀ ਤਿਆਰ ਨਹੀਂ ਹੋਈ ਅਜੇ?
ਭਣਤ ਨਾਨਕ ਸਤਿਗੁਰ ਕੋ ਮਿਲ ਮਿਲਦੋ, ਮਰੈ ਗੁਰ ਕੈ ਸ਼ਬਦ ਫਿਰ ਜੀਵੈ ਕੋਏ। ਮਮਤਾ ਕੀ ਮਲ ਉਤਰੈ ਇਹੋ ਮਨ ਹੱਛਾ ਹੋਏ।
ਮੰਮੀ ਪੁੱਛ ਕੇ ਹੀ, ਜੇ ਨਹੀਂ ਜਾਂਦੀ ਤਾਂ ਫਿਰ ਬੈਣ ਵਾਲੇ ਨੂੰ ਕਹਿ ਦਈਏ ਆਪਾਂ, ਫਿਰ ਨਾ ਆਊਗਾ ਇੱਧਰ।
ਵਡਹੰਸ ਮਹੱਲਾ ਤੀਜਾ।
ਹੈ? ਇੱਕ ਮਿੰਟ, ਨਹੀਂ ਜਾਂਦੀ? ਪੁੱਛ ਲੈ ਉਹਨੂੰ ਮਾੜਾ ਜਿਹਾ।
ਇਹ ਆਦਤਾਂ ਮਾੜੀਆਂ ਹੈ, ਬਾਕੀ ਤੁਹਾਡੀ ਸਲਾਹ ਹੈ।
ਨਹੀਂ ਜਾਣਾ? ਉਹਨੂੰ ਤਾਂ ਪੁੱਛਿਆ ਮਾੜਾ ਜਿਹਾ, ਕੀ ਜਾਂਦੀ ਆ। ਮਿੰਟ ਤਾਂ ਵੀਹ ਰਹਿ ਗਏ ਬੈਂਡ 'ਚ। ਚਲੋ ਜੀ।
ਵਡਹੰਸ ਮਹੱਲਾ ਤੀਜਾ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ। ਨਦਰੀ ਇਹੋ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਮੇਰੇ ਮਨ ਚੇਤ ਸੱਚਾ ਸੋਏ, ਏਕੋ ਚਿੱਤ ਹੈ ਤਾਂ ਸੁਖ ਪਾਵੈ, ਫਿਰ ਦੂਖ ਨਾ ਮੂਲੇ ਹੋਏ। ਰਹਾਉ। ਨਦਰੀ ਮਰ ਕੈ ਜੀਵੀਐ, ਨਦਰੀ ਸ਼ਬਦ ਵਸੈ ਮਨ ਆਏ। ਨਦਰੀ ਹੁਕਮ ਬੁਝੀਐ, ਹੁਕਮੇ ਰਹੈ ਸਮਾਏ। ਜਿਨ ਜਿਹਵਾ ਹਰ ਰਸ ਨਾ ਚਾਖਿਓ, ਸਾ ਜਿਹਵਾ ਜਲ ਜਾਉ।
ਚੱਖਿਓ ਚੱਖਿਓ।
ਜਿਨ ਜਿ ਜਿਨ ਜਿਹਵਾ ਹਰ ਰਸ ਨਾ ਚਖਿਓ, ਸਾ ਜਿਹਵਾ ਜਲ ਜਾਉ ਜਲ ਜਾਉ। ਅੰਨ ਰਸ ਸਾਧੇ ਲਗ ਰਹੀ।
ਅੰਨ ਰਸ ਸਾਦੇ।
ਅੰਨ ਰਸ ਸਾਧੇ ਲਗ ਰਹੀ। ਦੁਖ ਲਗ ਰਹੀ।
ਲੱਗ ਰਹੀ।
ਦੁਖ ਪਾਇਆ ਦੂਜੈ ਭਾਏ। ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਐ, ਫਲ ਪਾਇਆ ਨਾਮ ਵਡਾਈ ਦੇ। ਵਡਹੰਸ ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਗੁਰ ਬਿਨ ਗਿਆਨ ਨਾ ਹੋਏ। ਸ਼ਬਦ ਲੱਗੈ ਤਿਨ ਬੁਝਿਆ, ਦੂਜੈ ਪਰਜ ਵਿਗੋਈ। ਮਨ ਮੇਰੇ ਗੁਰਮਤਿ ਕਰਨੀ ਸਾਰ, ਸਦਾ ਸਦਾ ਹਰ ਪ੍ਰਭ ਰਵਹਿ, ਤਾਂ ਪਾਵਹਿ ਮੋਖ ਦੁਆਰ। ਰਹਾਉ। ਗੁਣਾ ਕਾ ਨਿਧਾਨ ਏਕ ਹੈ, ਆਪੇ ਦੇ ਤਾਂ ਕੋ ਪਾਏ। ਬਿਨ ਨਾਵੈ ਸਭ ਵਿਛੁੜੀ, ਗੁਰ ਕੈ ਸ਼ਬਦ ਮਿਲਾਏ। ਮੇਰੀ ਮੇਰੀ ਕਰਦੇ ਘਟ ਗਏ, ਤਿੰਨਾ ਹੱਥ ਕਿਹੋ ਨਾ ਆਇਆ। ਸਤਿਗੁਰ ਮਿਲਿਐ ਸੱਚ ਮਿਲੇ, ਸੱਚ ਨਾਮ ਸਮਾਇਆ। ਆਸਾ ਮਨਸਾ ਇਹੋ ਸਰੀਰ ਹੈ, ਅੰਤਰ ਜੋਤ ਜਗਾਏ। ਨਾਨਕ ਮਨਮੁਖ ਬੰਧ ਹੈ, ਗੁਰਮੁਖ ਮੁਕਤ ਕਰਾਏ।
ਵਡਹੰਸ ਮਹੱਲਾ ਤੀਜਾ। ਸੁਹਾਗਣੀ ਸਦਾ ਮੁਖ ਉਜਲਾ, ਗੁਰ ਕੇ ਸਹਿਜ ਸੁਭਾਏ। ਸਦਾ ਪਿਰ ਰਾਹੈ ਆਪਣਾ, ਵਿੱਚੈ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ। ਸਤਿਗੁਰ ਮੈਂ ਕੋ ਹਰ ਦੀਆ ਬੁਝਾਏ।
ਸਤਿਗੁਰ ਮੋਹ ਕਉ।
ਸਤਿਗੁਰ ਮੋ ਕੋ ਹਰ ਦੀਆ ਬੁਝਾਏ, ਵਿੱਚੋਂ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ। ਸਤਿਗੁਰ ਮੋ ਕੋ ਹਰ ਦੀਆ ਬੁਝਾਏ। ਰਹਾਉ। ਸੁਹਾਗਣ ਖਰੀਆ
ਦੁਹਾਗਣੀ ਖਰੀਆ।
ਦੁਹਾਗਣੀ ਖਰੀਆ ਦਿਲ ਲਾਦੀਆ, ਤਿਨਾ ਮਹਿਲ ਨ ਪਾਏ। ਦੂਜੈ ਪਾਏ ਕੁਰੂਪੀ ਦੁਖ ਪਾਵੈ ਆਗੈ ਜਾਏ।
ਦੂਖ ਪਾਵੈ ਜੀ।
ਦੂਖ ਪਾਵਹੀ ਆਗੈ
ਪਾਵਹਿ।
ਦੂਜੈ ਭਾਏ ਕੁਰੂਪੀ ਦੂਖ ਪਾਵਹਿ ਆਗੈ ਜਾਏ। ਗੁਣਵੰਤੀ ਨਿਤ ਗੁਣ ਰਵੈ, ਹਿਰਦੈ ਨਾਮ ਵਸਾਏ। ਅਵਗੁਣਵੰਤੀ ਕਾਮਣੀ ਦੁਖ ਲੱਗੈ ਦਿਲ ਲਾਏ। ਸਭਨਾ ਕਾ ਭਤਾਰ ਏਕ ਹੈ ਸੁਆਮੀ, ਕਹਿਣਾ ਕੁਛ ਨਾ ਜਾਏ।
ਕਿਛੂ ਨਾ ਜਾਏ।
ਕਹਿਣਾ ਕਿਛੂ ਨ ਜਾਏ। ਨਾਨਕ ਆਪੇ ਵੇਖ ਕੀਤੀਅਨ, ਨਾਮੇ ਲਾਇਨ ਲਾਏ। ਬੜਹੰਸ।
ਵਡਹੰਸ ਮਹੱਲਾ ਤੀਜਾ।
ਹੋ ਗਿਆ ਤਾਂ ਸ਼ਬਦ।
ਚੱਲ ਕੋਈ ਨੀ, ਚੱਲ ਕੋਈ
ਵਡਹੰਸ ਮਹੱਲਾ ਤੀਜਾ। ਅੰਮ੍ਰਿਤ ਨਾਮ ਸਦ ਮੀਠਾ ਲਾਗਾ, ਗੁਰ ਸਬਦੀ ਸਦਾ
ਸਾਧ
ਗੁਰ ਸਬਦੀ ਸਾਦ ਆਇਆ। ਸਾਚੀ ਬਾਣੀ ਸਹਿਜ ਸੱਚੀ ਬਾਣੀ ਸਹਿਜ ਸਮਾਣੀ, ਹਰਿ ਜੀਉ ਮਨ ਵਸਾਇਆ।
ਸੱਚੀ ਬਾਣੀ।
ਹਰਿ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰੈ ਸਤਿਗੁਰ ਹਰਿ ਨਾਮ ਧਿਆਇਆ। ਰਹਾਉ। ਬ੍ਰਹਮੈ ਬ੍ਰਹਮ ਬ੍ਰਹਮੈ ਵੇਦ ਬਾਣੀ ਪਰਗਾਸੀ, ਮਾਇਆ ਮੋਹ ਉਕਾਰਾ ਮਾਇਆ ਮੋਹ ਪਸਾਰਾ।
ਬ੍ਰਹਮੈ ਪਸਾਰਾ,
ਮਹਾਦੇਵ ਮਹਾਦੇਵ ਗਿਆਨੀ ਗਿਆਨੀ ਵਰਤੈ ਘਰ ਆਪਣੈ
ਘਰ ਆਪਣੇ
ਘਰ ਆਪਣੈ ਤਾਮਸ ਬਹੁਤ ਅਹੰਕਾਰਾ।
ਤਾਮਸ
ਕਿਸਨ ਸਦਾ
ਅਵਤਾਰੀ ਰੁੱਧਾ,
ਅਵਤਾਰੀ ਰੁੱਧਾ, ਕਿਤ ਲਗ ਤਰੈ ਸੰਸਾਰਾ। ਗੁਰਮੁਖ ਗਿਆਨੀ ਗੁਰਮੁਖ ਗਿਆਨ ਰਤੇ ਜੁਗ ਅੰਤਰ, ਚੂਕੈ ਮੋਹ ਗੁਬਾਰਾ। ਸਤਿਗੁਰ ਸੇਵਾ ਤੇ ਨਿਸਤਾਰਾ। ਸਤਿਗੁਰ ਗੁਰਮੁਖ ਤਰੈ ਗੁਰਮੁਖ ਤਰੈ ਸੰਸਾਰਾ।
ਤਰੈ ਸੰਸਾਰਾ।
ਸਾਚੈ ਨਾਇ ਰਤੇ ਬੈਰਾਗੀ, ਪਾਇਨ ਮੋਖ ਦੁਆਰਾ।
ਮੋਖ
ਏਕੋ ਸੱਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਿਤਪਾਲਾ। ਨਾਨਕ ਏਕਸ ਬਿਨ ਮੈਂ ਅਵਰ ਨਾ ਜਾਣਾ।
ਬਾਬਾ ਇਹ ਪਰਤਪਾਲਾ ਇੱਕ ਪ੍ਰਿਤਪਾਲਾ ਹੈ, ਪ੍ਰਿਤਪਾਲਾ,
ਪ੍ਰਤਪਾਲਾ, ਪ੍ਰਿਤ ਨਹੀਂ ਕਹਿਣਾ, ਪ੍ਰਤਪਾਲਾ।
ਹਾਂ ਪ੍ਰਤਪਾਲਾ ਹਨਾ।
ਹੂੰ
ਨਾਨਕ ਏਕਸ ਬਿਨ ਮੈਂ ਅਵਰ ਨਾ ਜਾਣਾ, ਸਭਨਾ ਦੀਵਾਨ ਦਿਆਲਾ।
ਵਡਹੰਸ ਮਹੱਲਾ ਤੀਜਾ। ਗੁਰਮੁਖ ਸੱਚ ਸੰਜਮ ਤਤ ਗਿਆਨ, ਗੁਰਮੁਖ ਸਾਚੇ ਲੱਗੈ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਵਹਿ ਸਦਾ ਨਿਵਹਿ ਚੱਲੈ ਤੇਰੇ ਨਾਲ। ਰਹਾਉ। ਗੁਰਮੁਖ ਜਾਤ ਪਤ ਸੱਚ ਸੋਏ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਏ। ਗੁਰਮੁਖ ਆਪ ਵਡਾਈ ਦੇਵੈ ਸੋਏ। ਗੁਰਮੁਖ ਸ਼ਬਦ ਸੱਚ ਕਰਨੀ ਸਾਰ। ਗੁਰਮੁਖ ਨਾਨਕ ਪਰਵਾਰੈ ਸਾਧਾਰ।
ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਦ ਲੱਗੀ ਸਹਿਜ ਸੁਭਾਏ, ਮਨ ਤ੍ਰਿਪਤਿਆ ਹਰਿ ਨਾਮ ਧਿਆਏ। ਸਦਾ ਸੁਖ ਸਾਚੈ ਸ਼ਬਦ ਵਿਚਾਰੀ, ਆਪਣੇ ਸਤਿਗੁਰ ਵਿਟਹੁ ਸਦਾ ਬਲਿਹਾਰੀ। ਰਹਾਉ। ਅੱਖੀ ਸੰਤੋਖੀਆ ਏਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਦੇਹ ਸਰੀਰ ਸੁਖ ਹੋਵੈ ਸ਼ਬਦ ਹਰਿ ਨਾਏ, ਨਾਮ ਪਰਮਲ ਹਿਰਦੈ ਰਹਿਆ ਸਮਾਏ। ਨਾਨਕ ਮਸਤਕ ਜਿਸ ਵਡ ਭਾਗ, ਗੁਰ ਕੀ ਬਾਣੀ ਸੱਚ ਬੈਰਾਗ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।